ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ ਵੀ ਦੋ ਤਿੰਨ ਸਵਾਲ ਤਾਂ ਕਈ ਆ ਜਮ੍ਹਾਂ ਹੋਏ, ਚਲੋ ਉਹ ਵੀ ਵਾਰੀ ਵਾਰੀ ਜਵਾਬ ਦੇਵਾਂਗੇ। ਆ ਦੋ ਤਿੰਨਾਂ ਸਵਾਲਾਂ ਦਾ ਜਵਾਬ ਮੈਂ ਕੋਸ਼ਿਸ਼ ਕਰੂੰਗਾ ਵੀ ਇੱਕ ਹੀ ਸਟੈਪ ਦੇ ਵਿੱਚ ਆਪਾਂ ਦੇ ਦਈਏ। ਕਈਆਂ ਨੇ ਪੁੱਛਿਆ ਸੱਚਖੰਡ ਬਾਰੇ, ਕਿੰਨੇ ਖੰਡ ਆ ਧਰਤੀ ਤੇ, ਬਈ ਕੋਈ ਉੱਥੇ ਗਿਆ ਜਾਂ ਨਹੀਂ, ਇਸ ਤਰ੍ਹਾਂ ਦੇ ਸਵਾਲ ਹੈ। ਤੇ ਅੱਗੇ ਆਪਣਾ ਕਮਰਾ ਰੈਨੋਵੇਟ ਹੋ ਰਿਹਾ ਸੀ ਘਰ ਦੇ ਵਿੱਚ, ਤੇ ਹੋਰ ਤਾਂ ਬਹਿ ਕੇ ਬਣਾਈ ਦੀ ਸੀ, ਹੁਣ ਹੋ ਗਿਆ ਤਾਂ ਤੁਹਾਨੂੰ ਵੀ ਦਿਖਾਵਾਂ। ਇਹ ਆਪਣਾ ਲਿਟਰੇਚਰ ਪਿਆ ਜੀ ਸਾਰਾ, ਗੁਰੂ ਗ੍ਰੰਥ ਸਾਹਿਬ ਦਾ ਪੂਰਾ ਅਨੁਵਾਦ ਆ। ਇੱਧਰਲੇ ਪਾਸੇ ਆਪਣੇ ਸਾਜ਼ ਪਏ ਆ। ਤੇ ਆਹ ਖੂੰਜਾ ਜੀ ਜਿਹੜਾ, ਇਹ ਖੂੰਜਾ ਜਿੱਥੇ ਪਿਛਲੇ ਲਗਭਗ ਵੀਹ ਸਾਲ ਤੋਂ ਅਭਿਆਸ ਹੋ ਰਿਹਾ, ਮਹਾਰਾਜ ਦੀ ਕਿਰਪਾ ਕਰਾ ਰਿਹਾ ਸੱਚੇ ਪਾਤਸ਼ਾਹ। ਤੇ ਇਹ ਬਾਬਾ ਜੀ ਵਾਸਤੇ ਰੂਮ ਬਾਬਾ ਜੀ ਨੇ ਆਪਣੇ ਆਪ ਦਿੱਤਾ ਇਹ ਕਮਰਾ, ਤੇ ਇੱਥੇ ਬਹਿ ਕੇ ਜਰਾ ਸੌਖਾ ਹੋ ਜਾਂਦਾ ਇੱਕ ਪਾਸੇ ਹਨਾ। ਤੇ ਗੁਰਮੁਖ ਪਿਆਰੇ, ਆਪਾਂ ਗੱਲ ਸ਼ੁਰੂ ਕਰੀਏ। ਪਹਿਲਾਂ ਜਿਹੜਾ ਆਪਾਂ ਸੱਚ ਖੰਡ ਕਹਿੰਦੇ ਨਾ, ਇਹ ਸੱਚ ਖੰਡ ਨਹੀਂਗਾ। ਖੰਡ ਜਿਹੜਾ ਹੁੰਦਾ ਉਹ ਲਿਮਟ 'ਚ ਆ ਜਾਂਦਾ ਹੈ। ਜਿਵੇਂ ਧਰਤੀ ਖੰਡ ਹੈ, ਇਹ ਲਿਮਟ ਹੈ ਇਹਦੀ, ਇਹ ਅਨਲਿਮਟਿਡ ਨਹੀਂ। ਜਿੱਦਾਂ ਹੋਰ ਵੀ ਖੰਡ ਬ੍ਰਹਿਮੰਡ ਬਣੇ, ਉਹਨਾਂ 'ਚ ਵੀ ਉਹਦੀ ਲਿਮਟ, ਜਿਵੇਂ ਲਾ ਲਓ ਵੀ ਆ ਸਰੀਰ ਆ, ਇਹਦਾ ਮਿਣਤੀ ਗਿਣਤੀ ਹੋ ਸਕਦੀ ਹੈ, ਠੀਕ ਹੈ ਨਾ। ਤੇ ਜਿਹੜਾ ਸੱਚ ਖੰਡ ਨਹੀਂਗਾ, ਉੱਥੇ ਡੱਡੇ ਨੂੰ ਸਿਹਾਰੀ ਹੈ। ਬਾਕੀ ਖੰਡ ਜਿੱਥੇ ਹੋਊਗਾ ਨਾ, ਖੱਕੇ ਨੂੰ ਟਿੱਪੀ, ਡੱਡਾ ਖੰਡ। ਤੇ ਜਿੱਥੇ ਪੰਜਵਾਂ ਪੜ੍ਹਦੇ ਆਪਾਂ, ਉਹ ਸੱਚ ਖੰਡੇ ਆ, ਡੱਡੇ ਨੂੰ ਸਿਹਾਰੀ। ਤੇ ਜਿਹੜਾ ਸੱਚ ਖੰਡੇ ਆ ਉਹ ਹਰ ਇੱਕ ਜਗ੍ਹਾ, ਸਾਰੇ ਬਾਕੀ ਦੇ ਖੰਡ ਉਸ ਸੱਚ ਖੰਡੇ ਦੇ ਵਿੱਚ, ਕਿਉਂਕਿ ਆਪਾਂ ਡੱਡੇ ਨੂੰ ਬੋਲਦੇ ਨਹੀਂ ਸਿਹਾਰੀ, ਤੇ ਆਪਾਂ ਨੂੰ ਖੰਡ ਹੀ ਪੜ੍ਹ ਜਾਂਦੇ ਸੱਚ ਖੰਡ। ਤੇ ਜਿੰਨੇ ਖੰਡ ਬ੍ਰਹਿਮੰਡ ਜਿੰਨੇ ਵੀ ਆ, ਉਹ ਸਾਰੇ ਇਸ ਸੱਚ ਖੰਡੇ ਦੇ ਵਿੱਚ ਆ। ਉਹ ਆਪਾਂ ਨੂੰ ਐਕਸਪਲੇਨੇਸ਼ਨ ਬਾਕੀ ਗੁਰਮੁਖ ਵੀ ਕਰਦੇ ਰਹਿੰਦੇ ਨੇ, ਤੇ ਉਹ ਦੱਸਦੇ ਨੇ ਸੱਚ ਖੰਡੇ ਵਸੇ ਨਿਰੰਕਾਰ। ਵੀ ਸੱਚਖੰਡ 'ਚ ਕੌਣ ਵਸਦਾ? ਨਿਰੰਕਾਰ, ਹਨਾ।
ਤੇ ਜੇ ਨਿਰੰਕਾਰ ਸੱਚ ਖੰਡੇ 'ਚ ਵਸਦਾ ਤਾਂ ਕਿਹੜੀ ਜਗ੍ਹਾ ਜਿੱਥੇ ਉਹ ਹੈ ਨਹੀਂ, ਠੀਕ ਹੈ ਨਾ? ਜਿੰਨੇ ਗਾਂਹ ਤੋਂ ਗਾਂਹ ਧਰਤੀਆਂ ਹਰ ਥਾਂ ਵਸਦਾ, ਜਿਹਨੂੰ ਆਮ ਲੋਕ ਕਹਿੰਦੇ ਉਹ ਬਹੁਤ ਵੱਡਾ, ਪਰ ਮਹਾਰਾਜ ਨੇ ਦੱਸਿਆ, ਸੁਣ ਵੱਡਾ ਆਖੇ ਸਭ ਕੋਇ ਕੇਵਡ ਵੱਡਾ ਡੀਠਾ ਹੋਏ। ਤੇ ਜੇ ਨਿਰੰਕਾਰ ਨੂੰ ਆਪਾਂ ਪੁੱਛੀਏ ਤਾਂ ਕਿੱਡਾ ਵੱਡਾ, ਤਾਂ ਉਹ ਵੀ ਨਹੀਂ ਦੱਸ ਸਕਦਾ, ਕਿਉਂਕਿ ਉਹ ਅਚਲ ਹੈ, ਕਿਉਂਕਿ ਥਾਂ ਹੀ ਖਾਲੀ ਕੋਈ ਨਹੀਂ, ਉਹ ਕਿਸੇ ਨੂੰ ਚੱਲ ਕੇ ਜਾਣਾ ਹੀ ਨਹੀਂ ਉਹਨੇ ਹਰ ਇੱਕ ਜਗ੍ਹਾ। ਦੋ ਹੀ ਚੀਜ਼ਾਂ ਨਾ, ਇੱਕ ਆ ਖਾਲੀ ਖਲਾ ਸੱਚ ਖੰਡੇ ਹੈ, ਠੀਕ ਹੈ, ਤੇ ਇੱਕ ਆ ਦੂਜਾ ਉਹਨੇ ਐਸ ਸੱਚ ਖੰਡੇ ਦੇ ਵਿੱਚੋਂ ਹੀ ਆ ਜੋ ਬਾਕੀ ਖੰਡ ਬ੍ਰਹਿਮੰਡ ਬਣਾਏ ਨੇ, ਠੀਕ ਹੈ। ਪਹਿਲਾਂ ਕੀ ਹੁੰਦਾ ਸੀ, ਇਕੱਲਾ ਸੱਚ ਖੰਡੇ ਹੀ, ਉਹਦਾ ਆਪਾਂ ਸ਼ਬਦ ਪੜ੍ਹਦੇ ਹਾਂ, ਉਹਦੇ ਮੈਂ ਨੋਟ ਕੀਤੇ ਥੋੜ੍ਹੇ। ਤੇ ਪਹਿਲਾਂ ਕੀ ਸੀ? ਸਾਚੇ ਤੇ ਪਵਣਾ ਪਿਆ, ਪਵਣੇ ਤੇ ਜਲ ਹੋਏ, ਜਲ ਤੇ ਤ੍ਰੈ ਪਵਨ ਸਾਜਿਆ, ਘਟ ਘਟ ਜੋਤ ਸਮਾਈ, ਠੀਕ ਹੈ ਨਾ। ਤੇ ਜਦੋਂ ਉਹਨੇ ਪਹਿਲਾਂ ਮਹਾਰਾਜ ਦੱਸਦੇ ਅਰਬਦ ਨਰਬਦ ਧੁੰਦੂਕਾਰਾ, ਵੀ ਜਦੋਂ ਉਹਨੇ ਪਹਿਲਾਂ ਸੱਚ ਖੰਡੇ ਸੀ, ਕੋਈ ਆਕਾਰ ਨਹੀਂ ਸੀ, ਕੋਈ ਧਰਤੀ ਨਹੀਂ ਸੀ, ਤੇ ਨਾ ਕੋਈ ਸੂਰਜ ਸੀ, ਨਾ ਕੋਈ ਚੰਦ ਸੀ, ਕੱਲਾ ਹੀ ਸੱਚ ਖੰਡੇ ਸੀ, ਕੱਲਾ ਹੀ ਉਹਦਾ ਪ੍ਰਕਾਸ਼ ਸੀ। ਤੇ ਕਈ ਕਹਿ ਦਿੰਦੇ ਉਹ ਕਿਹੜਾ ਦਿਸਦਾ ਹੈ, ਤੇ ਹੁਣ ਆਪਾਂ ਕੀ ਦੱਸੀਏ ਵੀ ਆ ਸਾਹਮਣੇ ਇਹਨੂੰ ਹਰ ਕਹਿੰਦੇ ਨੇ, ਤੇ ਜਿਹੜਾ ਉਹ ਤੋਂ ਪੈਦਾ ਹੋਏ ਆ ਸਰੀਰ, ਕੁਦਰਤ ਜਿਹਨੂੰ ਕਹਿੰਦੇ ਆਪਾਂ ਵੀ ਕੁਦਰਤ ਦਾ ਹਿੱਸਾ ਸਰੀਰ, ਤੇ ਇਹ ਇਹਦੇ ਤੋਂ ਪੈਦਾ ਹੋਏ ਆਕਾਰ ਸਾਰੇ ਨਾ, ਆਪੇ ਨੇ ਆਪ ਸਾਜਿਆ, ਆਪੇ ਨੇ ਰਚਿਆ ਨਾ ਦੂਈ ਕੁਦਰਤ ਸਾਜ ਕੇ ਕਰ ਆਸਣ ਡਿਠਾ ਚਾ। ਹੁਣ ਇਹ ਜਿਹੜਾ ਆ ਸਾਹਮਣੇ ਆ, ਇੱਥੇ ਮਾਇਆ ਬ੍ਰਹਮ ਰਮੇ ਸਭ ਸੰਗ। ਇਸ ਤਰ੍ਹਾਂ ਗਾਂਹ ਤੋਂ ਗਾਂਹ ਇੱਥੇ ਜਿਵੇਂ ਮਾਇਆ ਦੇ ਨਾਲ ਰਮਿਆ, ਅਗਲੀਆਂ ਸਟੇਜਾਂ ਤੇ ਹੋਰ ਹੈ। ਇੱਕ ਤਾਂ ਐਸਾ ਹੁੰਦਾ ਜਿੱਥੇ ਸਿਰਫ ਪ੍ਰਕਾਸ਼ ਹੈ, ਉਹ ਤੁਸੀਂ ਗੁਰਬਾਣੀ ਦੇ ਸ਼ਬਦਾਂ ਰਾਹੀਂ ਵੇਖਦੇ ਰਹਿੰਦੇ ਹੋ, ਜਿੱਥੋਂ ਸਤਿਗੁਰੂ ਜੀ ਸਾਨੂੰ ਸ਼ਬਦ ਤੇ ਸਫ਼ਰ ਕਰਾਉਂਦਾ ਹੈ ਸੱਚ ਤੱਕ। ਸਤਿਗੁਰੂ ਹੈ ਬੋਹਿਥਾ ਸ਼ਬਦ ਲੰਘਾਵਣ ਹਾਰ, ਤਿੱਥੇ ਪਵਨ ਨਾ ਪਾਵ ਕੋ ਨਾ ਜਲ ਨਾ ਆਕਾਰ, ਤਿੱਥੇ ਸੱਚੇ ਸੱਚ ਨਾਏ ਭੌਜਲ ਤਾਰਨ ਹਾਰ। ਗੁਰਮੁਖ ਲੰਘੇ ਸੇ ਪਾਰ ਪਏ, ਸੱਚੇ ਸਿਉ ਲਿਵ ਲਾਏ, ਆਵਾ ਗਵਨ ਨਿਵਾਰਿਆ ਜੋਤੀ ਜੋਤ ਰਲਾਏ। ਉੱਥੋਂ ਤੱਕ ਜਾਂਦੇ ਨੇ ਗੁਰਮੁਖ, ਠੀਕ ਹੈ ਨਾ, ਸਾਰੇ ਖੰਡਾਂ ਬ੍ਰਹਮੰਡਾਂ ਤੋਂ ਪਰੇ, ਠੀਕ ਹੈ, ਬਾਕੀ ਸਭ ਤੋਂ ਕੁਝ ਥੱਲੇ ਰਹਿ ਜਾਂਦਾ। ਤੇ ਇਹਦਾ ਜਿਹੜਾ ਰੰਗ ਰੂਪ ਆ, ਉਹ ਕਈ ਵਾਰੀ ਜਦੋਂ ਪੜ੍ਹੀਦਾ ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭ ਭਿੰਨ, ਤੇ ਉਦੋਂ ਅਗਲੀ ਪੰਕਤੀ ਨਹੀਂ ਪੜ੍ਹਦੇ, ਤਿਸੇ ਬੁਝਾਵੇ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਤੋ ਇੱਥੇ ਹੀ ਫੈਸਲਾ ਕਰ ਲੈਂਦੇ ਨੇ ਵੀ ਜਿਹਦਾ ਰੂਪ ਰੰਗ ਰੇਖ ਭੇਖ ਹੀ ਨਹੀਂ ਕੋਈ, ਵੀ ਉਹ ਫਿਰ ਹੈ ਹੀ ਨਹੀਂ, ਹਨਾ। ਪਰ ਉਹਦਾ ਰੂਪ ਰੰਗ ਰੇਖ ਭੇਖ ਦੱਸਿਆ ਹੋਇਆ।
ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ। ਉਹ ਪ੍ਰਕਾਸ਼ ਰੂਪ ਹੈ। ਕਿਸ ਤਰ੍ਹਾਂ ਦਾ ਪ੍ਰਕਾਸ਼ ਹੈ? ਸੋ ਤੁਮ ਹੀ ਮੈਂ ਬਸੇ ਨਿਰੰਤਰ ਨਾਨਕ ਦਰਪਣ ਨਿਆਈ। ਦਰਪਣ ਹੁੰਦਾ ਸ਼ੀਸ਼ਾ, ਜਿਹ 'ਚ ਮੂੰਹ ਵੇਖਦੇ ਆ ਤੇ ਉਹਦਾ ਰੰਗ ਨਹੀਂ ਨਾ ਆਪਾਂ ਦੱਸ ਸਕਦੇ। ਇਸੇ ਤਰ੍ਹਾਂ ਮਾਲਕ ਦਾ ਰੰਗ ਨਹੀਂ ਦੱਸ ਸਕਦਾ, ਪਰ ਇਹ ਵੇਖਿਆ ਜਾ ਸਕਦਾ ਹੈ। ਉਹ ਮਹਾਰਾਜ ਤੇ ਦਰਸ਼ਨ ਕਰਨ ਨੂੰ ਦਾ ਤਰੀਕਾ ਦੱਸਦੇ ਨੇ, ਬਾਰ-ਬਾਰ ਕਹਿ ਰਹੇ ਨੇ ਕਿ ਤੇਰੇ ਸਾਹਮਣੇ ਹੈ ਕਹੋ ਰਵਿਦਾਸ ਹਾਥ ਪੇ ਨੇਰੇ, ਵੀ ਉਹ ਤਾਂ ਇਹਨਾਂ ਲੱਗ ਗਿਆ ਤੇ ਹਰ ਇੱਕ ਜਗ੍ਹਾ ਉਹਦਾ ਪ੍ਰਕਾਸ਼ ਇਸੇ ਤਰ੍ਹਾਂ ਹੀ ਹੈ। ਤੇ ਜਦੋਂ ਗੁਰਮੁਖ ਅਭਿਆਸ ਕਰਦੇ ਨੇ, ਵਾਹਿਗੁਰੂ ਵਾਹਿਗੁਰੂ, ਤੇ ਇਹ ਟੁੱਟ ਜਾਂਦੀ ਹੈ ਕੂੜ ਦੀ ਪਾਲ ਤੇ ਇਹ ਸਾਹਮਣੇ ਪ੍ਰਕਾਸ਼ ਉਹਦਾ ਦਿਸਣਾ ਸ਼ੁਰੂ ਹੋ ਜਾਂਦਾ ਨਿਰੰਕਾਰ ਦਾ। ਇਹ ਨਹੀਂ ਵੀ ਜੋ ਹੈ ਨਹੀਂ, ਕਿਉਂਕਿ ਕਈ ਵਾਰੀ ਮੈਂ ਵੇਖਿਆ ਇੱਕ ਬਜ਼ੁਰਗ ਕਹਿਣ ਡਿਆ ਹੁੰਦਾ, ਜਾਂ ਤਾਂ ਮੈਨੂੰ ਕੋਈ ਵਿਖਾ ਦੇ, ਤੇ ਬਈ ਆਪਾਂ ਇਸ ਝੂਠੇ ਸਰੀਰ ਵਾਸਤੇ ਵੀਹ ਵੀਹ ਸਾਲ ਪੜ੍ਹ ਲੈਂਦੇ ਹਾਂ ਤੇ ਆਪਾਂ ਨੂੰ ਕੋਈ ਕਿਉਂ ਵਿਖਾ ਦੇ? ਆਪਾਂ ਗੁਰਬਾਣੀ ਚੋਂ ਸਿੱਖੀਏ ਵੀ ਕਿਸ ਤਰ੍ਹਾਂ ਦੇ ਦਰਸ਼ਨ ਹੋਣੇ ਨੇ, ਤੇ ਕੁਝ ਚਿਰ ਚੱਲ ਕੇ ਆਪਾਂ ਨੂੰ ਦਰਸ਼ਨ ਦਊਗਾ ਨਾ ਮਾਲਕ, ਠੀਕ ਹੈ ਨਾ? ਕਿਉਂਕਿ ਉਹਨੂੰ ਦੱਸ ਦਿੱਤਾ, ਤਿਸੇ ਬੁਝਾਵੇ ਨਾਨਕਾ ਜਿਸ ਹੋਵੇ ਸੋ ਪ੍ਰਸੰਨ, ਤਾਂ ਆਪਾਂ ਨੂੰ ਕੋਈ ਕਿਉਂ ਦਿਖਾ ਦੇਵੇ? ਗੁਰਬਾਣੀ ਚੋਂ ਰਸਤਾ ਸਿੱਖੋ ਤੇ ਆਪਾਂ ਕੋਸ਼ਿਸ਼ ਕਰੀਏ ਤੇ ਗੁਰੂ ਮਿਹਰਬਾਨ ਆਪਣੇ ਤੇ ਵੀ ਹੋਊ, ਨਿਰੰਕਾਰ ਆਪਣੇ ਤੇ ਵੀ ਹੋਊ। ਕਿਉਂਕਿ ਕਈ ਢੇਰੀ ਢਾਹ ਕੇ ਬਹਿ ਜਾਂਦੇ ਆਪਾਂ ਬਈ ਇਹ ਬੜਾ ਔਖਾ ਹੈ, ਤੇ ਜੇ ਗੁਰਮੁਖੋ ਨਾ ਚੱਲੇ ਨਾ ਐਦੋਂ ਫਿਰ ਬਾਅਦ ਚ ਉਹ ਵੀ ਔਖਾ ਹੈ, ਚੁਰਾਸੀ ਲੱਖ ਜੂਨਾਂ ਦਾ ਫਿਰ ਸਫ਼ਰ ਹੈ। ਤੇ ਆਪਾਂ ਜੇ ਲੱਗਾਂਗੇ, ਹੋ ਸਕਦਾ ਜੇ ਨਹੀਂ ਵੀ ਕਿਸੇ ਪਾਸੇ ਪਹੁੰਚੇ ਤੇ ਮਾਲਕ ਤਰਸ ਕਰਕੇ ਆਪਾਂ ਨੂੰ ਮਾਨਸ ਜਾਮਾ ਹੀ ਦੁਬਾਰੇ ਦੇ ਦੇ, ਤੇ ਜੇ ਨਹੀਂ ਚੱਲੇ ਤਾਂ ਉਹਦਾ ਗੁਰਬਾਣੀ 'ਚ ਦੱਸਿਆ ਵੀ ਮਾਨਸ ਜਨਮ ਦੁਰਲੰਭ ਹੈ ਹੋਏ ਨਾ ਬਾਰੋ ਬਾਰ, ਜੋ ਮਨ ਫਲ ਪਾ ਕੇ ਭੋਇ ਗਿਰੇ ਬਹੁਰ ਨਾ ਲਾਗੇ ਡਾਰ। ਹੁਣ ਇਹ ਸ਼ਬਦ 'ਚ ਦੱਸਿਆ, ਅਰਬਦ ਨਰਬਦ ਧੁੰਧੂਕਾਰਾ, ਧਰਣ ਨਾ ਗਗਨਾ ਹੁਕਮ ਆਕਾਰਾ, ਨਾ ਦਿਨ ਰੈਨ ਨਾ ਚੰਦ ਨਾ ਸੂਰਜ ਸੁੰਨ ਸਮਾਧ ਲਗਾਏਂਦਾ, ਖਾਣੀ ਨਾ ਬਾਣੀ ਪੌਣ ਨਾ ਪਾਣੀ, ਓਪਤ ਖਪਤ ਨਾ ਆਵਣ ਜਾਣੀ, ਖੰਡ ਪਤਾਲ ਸਪਤ ਨਹੀਂ ਸਾਗਰ ਨਦੀ ਨਾ ਨੀਰ ਵਹਾਇਂਦਾ। ਵੀ ਕੋਈ ਖੰਡ ਪਤਾਲ ਬ੍ਰਹਮੰਡ ਹੈ ਨਹੀਂ ਸੀ। ਨਾ ਤਾਂ ਸੁਰਗ ਮਛ ਪਿਆਲਾ ਦੋਜਕ ਭਿਸ਼ਤ ਨਹੀਂ ਹੈ। ਖੈਰ ਕਾਲਾ ਵੈਸੇ ਕਾਫੀ ਲੰਬਾ ਸ਼ਬਦ ਹੈ, ਤੁਸੀਂ ਪੜ੍ਹੇ ਹੋਏ ਕੱਢ ਕੇ, ਅੱਜ ਕੱਲ੍ਹ ਤਾਂ ਸੌਖਾ ਹੈ। ਬਈ ਖੰਡ ਪਤਾਲ ਦੀਪ ਸਭ ਲੋਆ ਸਭ ਕਾਲੇ ਵਸ ਆਪ ਪ੍ਰਭ ਕੀਆ। ਜਦੋਂ ਉਹਨੇ ਬਣਾਇਆ, ਇਹਨੂੰ ਬਣਾ ਕੇ ਤੇ ਕਾਲ ਦੇ ਹਵਾਲੇ ਕਰ ਦਿੱਤਾ। ਤੇ ਇਹ ਜੋ ਕੁਝ ਖੇਲ ਹੁਣ ਚੱਲ ਰਿਹਾ, ਇਹ ਕਾਲ ਦੇ ਦਾਇਰੇ ਵਿੱਚ ਚੱਲ ਰਿਹਾ। ਤੇ ਅੱਗੇ ਕੀ ਦੱਸਿਆ ਸੱਚਖੰਡ ਵਿੱਚ? ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ, ਤਿੱਥੇ ਖੰਡ ਮੰਡਲ ਵਰਭੰਡ। ਇੱਕ ਖੰਡ ਹੁੰਦਾ, ਇੱਕ ਮੰਡਲ ਹੁੰਦਾ, ਇੱਕ ਵਰਭੰਡ ਹੁੰਦਾ, ਠੀਕ ਹੈ ਨਾ? ਇਹ ਇਹਦੇ ਆਪ ਅਰਥ ਲੱਭਿਓ। ਤਿੱਥੇ ਖੰਡ ਮੰਡਲ ਵਰਭੰਡ ਜੇ ਕੋ ਕਥੇ ਤਾਂ ਅੰਤ ਨਹੀਂ ਅੰਤ।
ਤੇ ਇਹ ਵੀ ਜੇ ਕੋਈ ਕਥਨੀ ਕਰੇ ਵੀ ਗਿਣ ਲਵੇ, ਕਵੇ ਮੈਂ ਗਿਣ ਲਾਂ, ਕਹਿੰਦੇ ਨਹੀਂ, ਇਹਦਾ ਅੰਤ ਹੀ ਕੋਈ ਨਹੀਂ। ਬਾਬੇ ਨਾਨਕ ਨੇ ਖੁੱਲ੍ਹਾ ਛੱਡ ਦਿੱਤਾ। ਧਰਤੀ ਹੋਰ ਪਰੇ ਹੋਰ ਹੋਰ, ਜੈ ਨੂੰ ਜਾਓ ਧਰਤੀਆਂ ਧਰਤੀਆਂ, ਧਰਤੀ ਤੋਂ ਗਾਂਹ ਧਰਤੀ, ਇਸ ਤਰ੍ਹਾਂ ਇਹ ਇਹਨਾਂ ਦੀ ਕੋਈ ਗਿਣਤੀ ਨਹੀਂ। ਕਹਿੰਦੇ ਤਿੱਥੇ ਲੋਅ ਲੋਅ ਆਕਾਰ ਵੀ ਆਪਣੇ ਜੀਵਾਂ ਦੇ ਆਕਾਰ, ਕੀੜੀ ਤੋਂ ਲੈ ਕੇ ਹਾਥੀ ਜਿੱਡਾ, ਦਰਖਤ ਕੀ ਆ ਇਹ ਵੀ ਆਕਾਰ ਨੇ, ਘਾਹ ਫੂਸ ਇਹ ਵੀ ਆਕਾਰ ਨੇ। ਆਪਾਂ ਨੂੰ ਦੱਸਿਆ ਵਣ ਤ੍ਰਹਿਣ ਸਭ ਆਕਾਰ ਹੈ ਮੇਰੀ ਜਿੰਦੜੀ, ਇਹ ਮੁਖ ਹਰ ਹਰ ਨਾਮ ਧਿਆਵੇ ਰਾਮ। ਤੇ ਉਹਨਾਂ ਜੂਨਾਂ ਵਿੱਚ ਵੀ ਜੀਵ ਜਿਹੜੇ ਨਾਮ ਜਪਦੇ ਨੇ, ਹਰ ਇੱਕ ਖੰਡ ਮੰਡਲ ਬ੍ਰਹਮੰਡ ਸਾਰੇ ਉਹਦਾ ਨਾਮ ਜਪਦੇ ਨੇ। ਸਿਰਫ ਇੱਕ ਬੰਦਾ ਹੀ ਹੁੰਦਾ ਹੈ, ਇਹਨੂੰ ਇਹਦੀ ਮਰਜ਼ੀ ਤੇ ਛੱਡ ਦਿੱਤਾ ਜਾਂਦਾ, ਜਪਣਾ ਤੇ ਜਪ ਲਾ ਤੇ ਨਹੀਂ ਤੇ ਭਾਈ ਤੇਰੀ ਮਰਜ਼ੀ। ਤੇ ਉਹ ਵੇਖੋ ਮਹਾਰਾਜ ਜੇ ਨਹੀਂ ਵੀ ਕਈ ਕਈ ਲਿਖਦਾ ਵੀ ਦੂਜਿਆਂ ਦੇ ਕਰਮਾਂ 'ਚ ਲਿਖਿਆ, ਜੇ ਆਪਾਂ ਸਮਝਦੇ ਨਹੀਂ ਵੀ ਲਿਖਿਆ ਤੇ ਜਿੱਥੇ ਬਾਕੀ ਚੀਜ਼ਾਂ ਮੰਗਦੇ ਆ ਰੋਕ ਇਹ ਵੀ ਮੰਗ ਲਈਏ ਕਿ ਸੱਚੇ ਪਾਤਸ਼ਾਹ ਮਹਾਰਾਜ, ਇਹ ਗੁਰੂ ਸਾਹਿਬ ਮਹਾਰਾਜ, ਗੁਰੂ ਨਾਨਕ ਪਿਤਾ, ਜੇ ਨਹੀਂ ਲਿਖਿਆ ਤਾਂ ਹੁਣ ਲਿਖ ਦੇ, ਉਹਨੂੰ ਕਿਹੜਾ ਚਿਰ ਲੱਗਦਾ। ਤੇ ਗੁਰਮੁਖ ਪਿਆਰੇ ਜਿਹੜਾ ਇੱਕ ਵਾਰੀ ਬੋਲਣ ਦੇ ਨਾਲ ਇਹ ਬਣਾਏ ਨੇ, ਕੀਤਾ ਪਸਾਓ ਏਕੋ ਕਵਾਉ ਤਿਸ ਤੇ ਹੋਏ ਲੱਖ ਦਰਿਆਓ, ਤੇ ਉਹ ਤਾਂ ਜੀਵ ਦਾ ਅੰਤਰ ਵਹਿੰਦਾ ਹੈ ਤੇ ਵੇਖ ਕੇ ਉਹ ਤਾਂ ਸਾਰਾ ਕੁਝ ਕਰ ਦਿੰਦਾ ਜੀਵ ਦਾ। ਆਪਾਂ ਚੱਲਣ ਵਾਲੇ ਤਾਂ ਬਣੀਏ, ਔਖਾ ਔਖਾ ਕਰਕੇ ਪਰੇ ਨਾ ਨਾ ਕਰ ਦਈਏ, ਠੀਕ ਹੈ ਨਾ। ਫਿਰ ਕਹਿੰਦੇ ਤੇ ਲੋ ਲੋ ਆਕਾਰ ਜਿਵ ਜਿਵ ਹੁਕਮ ਤਿਵੇ ਤਿਵ ਕਾਰ ਕਰ ਕਰ ਵਿਕਸੇ ਕਰ ਵਿਚਾਰ ਨਾਨਕ। ਇਹ ਚੌਥੇ ਖੰਡ ਦੀ ਵੈਸੇ। ਤੇ ਉੱਥੇ ਫਿਰ ਆਪਾਂ ਨੂੰ ਦੱਸਦੇ ਨੇ ਸੱਚ ਖੰਡੇ ਵਸੇ ਨਿਰੰਕਾਰ ਕਰ ਕਰ ਵੇਖੇ ਨਦਰ ਨਿਹਾਲ ਤਿੱਥੇ ਖੰਡ ਮੰਡਲ ਬ੍ਰਹਮੰਡ ਜੇ ਕੋ ਕਥੇ ਤਨ ਤਨ ਅੰਤ ਤਿੱਥੇ ਲੋ ਲੋ ਆਕਾਰ ਜਿਵ ਜਿਵ ਹੁਕਮ ਤਿਵੇ ਤਿਵ ਕਾਰ। ਵੀ ਜਿੱਦਾਂ ਜਿੱਦਾਂ ਹੁਕਮ ਹੈ ਉੱਦਾਂ ਉੱਦਾਂ ਦਾ ਕਾਰ ਜਿਹੜੀ ਹਰ ਇੱਕ ਨੂੰ ਉਹਨੇ ਸੌਂਪੀ ਹੁੰਦੀ ਹੈ, ਠੀਕ ਹੈ ਨਾ। ਤੇ ਇਹਦੇ ਵਿੱਚ ਹੁਣ ਪੁੱਛਦੇ ਵੀ ਕਿੰਨੇ ਖੰਡ ਆ, ਵੀ ਕਈ ਮੇਰੇ ਵਰਗੇ ਤਾਂ ਜੀਵ ਇਹੋ ਜਿਹੇ ਨੇ ਉਹਨਾਂ ਨੂੰ ਦੋ ਹੀ ਖੰਡਾਂ ਦਾ ਪਤਾ। ਕਿਹੜੇ ਦਾ? ਸਰੀਰ ਖੰਡ ਤੇ ਧਰਤੀ ਖੰਡ। ਤੇ ਜੇ ਉਹਨਾਂ ਕੋਲੋਂ ਕਿਸੇ ਹੋਰ ਖੰਡ ਦੀ ਗੱਲ ਕਰ ਵੀ ਉੱਥੇ ਜੀਵ ਜਾ ਸਕਦੇ ਨੇ, ਉਹ ਮਖੌਲ ਕਰਦੇ ਨੇ, ਮਜ਼ਾਕ ਕਰਦੇ ਨੇ, ਮਜ਼ਾਕ ਦੇ ਕਾਫੀ ਉਹ ਕਰਦੇ ਨੇ ਲੋਕ। ਇੱਕ ਤਾਂ ਕਹਿੰਦਾ ਵੀ ਇਹ ਕਿਹੜੀ ਗੱਲ ਆ ਵੀ ਜੀਵ ਕਿਤੇ ਇੱਦਾਂ ਤੁਰੀਆਂ ਫਿਰਦੀਆਂ ਰੂਹਾਂ, ਵੀ ਸਰੀਰ ਛੱਡ ਕੇ ਰੂਹਾਂ ਤੁਰੀਆਂ ਫਿਰਦੀਆਂ। ਉਹਨੂੰ ਪਤਾ ਹੀ ਨਹੀਂ ਵੀ ਸੁਪਨੇ ਦੇ ਵਿੱਚ ਕਿੱਥੇ ਜਾਂਦੇ ਹੋ ਤੁਸੀਂ, ਠੀਕ ਹੈ ਨਾ। ਤੇ ਆਹ ਹੁਣ ਜਿਹੜਾ ਇੰਨੇ ਖੰਡ ਬ੍ਰਹਿਮੰਡ ਦੱਸ ਦਿੱਤੇ, ਉਹ ਕਿਵੇਂ ਦੱਸ ਦਿੱਤੇ? ਉੱਦਾਂ ਆਪਾਂ ਕਹਾਣੀ ਵੀ ਸੁਣਾਉਂਦੇ ਜੀ, ਗੁਰੂ ਨਾਨਕ ਪਾਤਸ਼ਾਹ ਦਾ ਕਾਜੀ ਮੰਨਦਾ ਨਹੀਂ, ਇੰਨੀਆਂ ਧਰਤੀਆਂ ਉਹ ਜਿੰਨੀਆਂ ਉਹਨਾਂ ਦੇ ਮੁਸਲਮਾਨ ਧਰਮ 'ਚ ਦੱਸੀਆਂ ਵੀ ਉਨੀਆਂ ਹੀ ਮੰਨਦਾ ਸੀ। ਤੇ ਗੁਰੂ ਨਾਨਕ ਨੇ ਕਿਹਾ ਵੀ ਕਾਜੀ ਨੂੰ ਵੀ ਤੂੰ ਆਣ ਕੇ ਝੂਠ ਬੋਲ ਦੇਣਾ ਵੀ ਮੈਨੂੰ ਤੇਰੇ ਬੱਚੇ ਨੂੰ ਲਿਜਾਊਂਗਾ, ਤੇ ਉਹਨੂੰ ਉਹਨਾਂ ਨੇ ਉਹਦੀ ਲੈ ਗਏ ਸਾਰਿਆਂ ਦਿਖਾਇਆ, ਠੀਕ ਹੈ ਨਾ। ਆਪਾਂ ਕਹਾਣੀਆਂ ਵੀ ਇਹ ਸੁਣਾਉਂਦੇ ਹਾਂ। ਉਹ ਗੁਰਮੁਖ ਪਿਆਰਿਓ, ਆਹ ਸਰੀਰ ਨਹੀਂ ਜਾਂਦਾ, ਇਹਦੇ ਅੰਦਰ ਇੱਕ ਦੇਹੀ ਹੈ, ਦੇਹੀ ਗੁਪਤ ਵਿਦੇਹੀ ਦਿਸੇ, ਪੂਰੀ ਇਸ ਦੇਹੀ ਵਰਗੀ ਹੈ।
ਉਹ ਫਲਾਈ ਕਰਦੀ ਹੈ, ਠੀਕ ਹੈ ਨਾ? ਉਹ ਜਿੰਨੀ ਤੁਸੀਂ ਭਗਤੀ ਕੀਤੀ, ਨਾਮ ਸਿਮਰਨ ਕੀਤਾ, ਓਨਾ ਜ਼ਿਆਦਾ ਉਹ ਤੇਜ਼ ਭੱਜਦੀ ਹੈ। ਜਦੋਂ ਪਹਿਲ ਪਹਿਲ ਐਂ ਚੱਲਦੀ ਆ ਤੇ ਜਦੋਂ ਸਿਮਰਨ ਵੱਧਦਾ ਜਾਂਦਾ, ਉਹ ਐਂ ਹੋ ਜਾਂਦੀ, ਫਿਰ ਐਂ ਚੱਲਦੀ, ਠੀਕ ਹੈ ਨਾ? ਉਹਦੇ ਵਿੱਚ ਮਨ ਦੀ ਜੋਤ ਹੈ, ਉਹਦੇ ਪਿੱਛੇ ਆਤਮਾ ਹੈ। ਆ ਸਰੀਰ ਚੌਥਾ ਸਰਾ। ਸਭ ਤੋਂ ਪਹਿਲਾਂ ਜੇ ਤੁਸੀਂ ਇਹਦੇ ਵਿੱਚ ਰਹਿੰਦੇ ਰਹਿੰਦੇ ਮਨ ਨੂੰ ਮਾਰ ਲਓਗੇ ਨਾ, ਖਤਮ ਕਰ ਦੋਗੇ, ਅੰਦਰਲੀ ਦੇਹ ਤਾਂ ਆਪਣੇ ਆਪ ਖਤਮ ਹੋ ਜਾਣੀ, ਆਤਮ ਰੂਪ ਹੋ ਜਾਓਗੇ। ਤੇ ਆਤਮ ਰੂਪ ਵੀ ਤੁਸੀਂ ਉਹਦੇ ਵਿੱਚ ਜਾ ਕੇ ਸਮਾ ਸਕਦੇ ਹੋ। ਤੇ ਉਹ ਵੇਖੋ ਕਿੱਥੇ ਹੈ, ਜਿੱਥੇ ਨਾ ਚੰਦ ਨਾ ਸੂਰਜ ਨਾ ਪੌਣ ਨਾ ਪਾਣੀ, ਤੇ ਆਪਾਂ ਥੱਲੇ ਥੱਲੇ ਚੰਦ ਸੂਰਜ ਤੇ ਬਾਕੀ ਗ੍ਰਹਿਾਂ ਤੇ ਲੜੀ ਤੁਰੇ ਜਾਂਦੇ, ਠੀਕ ਹੈ ਨਾ? ਤੇ ਮਹਾਰਾਜ ਵੇਖੋ ਕਿੰਨਿਆਂ ਗ੍ਰਹਿਾਂ ਤੇ ਜਾਏ, ਠੀਕ ਹੈ ਨਾ? ਮਹਾਰਾਜ ਤਾਂ ਦੱਸ ਰਹੇ ਨੇ ਕਈ ਕੋਟ ਖਾਣੀ ਅਰ ਖੰਡ, ਉਹ ਇੱਥੇ ਬੈਠੇ ਥੋੜ੍ਹਾ ਦੱਸੀ ਜਾਂਦੇ। ਇਸ ਕਰਕੇ ਜਿੰਨਾ ਕਿਸੇ ਨੇ ਲੱਭਿਆ ਓਨਾ ਦੱਸ ਦਿੱਤਾ। ਜਿਹਨੇ ਪਹਿਲਾਂ ਕਿਤੇ ਲੱਭੇ ਖੋਜ ਕੀਤੀ, ਉਹਨੇ ਅੱਠ ਲੱਭੇ, ਛੇ ਦੋ ਆਹ ਸੀ ਤੇ ਛੇ ਹੋਰ ਲੱਭੇ, ਜਿਹਨੂੰ ਕਹਿੰਦੇ ਨੇ ਅੱਠੀਂ ਪਹਿਰੀ ਅੱਠ ਖੰਡ ਨੌਵਾਂ ਖੰਡ ਸਰੀਰ। ਸੌਰੀ, ਸੱਤ ਹੋਰ ਲੱਭੇ, ਦੋ ਆਹ ਸੀ, ਇੱਕ ਧਰਤੀ ਖੰਡ ਇੱਕ ਸਰੀਰ। ਅੱਠੀਂ ਪਹਿਰੀ ਅੱਠ ਖੰਡ ਨੌਵਾਂ ਖੰਡ ਸਰੀਰ। ਤੇ ਇਹ ਕਈ ਵਾਰੀ ਨਵੀਂ ਨਵੇਂ ਖੰਡਾਂ ਦੀ ਗੱਲ ਆਏਗੀ। ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਈ, ਨੌ ਖੰਡ ਪ੍ਰਿਥਵੀ ਫਿਰੇ ਚਿਰ ਜੀਵੇ, ਠੀਕ ਹੈ ਨਾ? ਇਹ ਖੰਡ ਕਿਹੜੇ ਨੇ? ਜਿਹਨੂੰ ਆਪਾਂ ਸੋਮ ਗ੍ਰਹਿ ਕਹਿ ਦਿੰਦੇ ਹਾਂ, ਮੰਗਲ ਗ੍ਰਹਿ, ਬੁੱਧ ਗ੍ਰਹਿ, ਵੀਰ ਗ੍ਰਹਿ, ਸ਼ੁੱਕਰ ਗ੍ਰਹਿ, ਸ਼ਨੀਚਰ ਗ੍ਰਹਿ, ਸ਼ਨੀ ਗ੍ਰਹਿ, ਐਤ ਗ੍ਰਹਿ। ਇਹ ਸੱਤ ਹੋ ਗਏ। ਅੱਠਵੀਂ ਧਰਤੀ ਤੇ ਨੌਵਾਂ ਸਰੀਰ। ਹੁਣ ਉਹਨਾਂ ਨੇ ਉੱਥੇ ਜਾ ਕੇ ਲੱਭੇ ਨਾ, ਤੇ ਸਾਇੰਸ ਪਹਿਲਾਂ ਤਾਂ ਮੰਨਦੀ ਨਹੀਂ ਸੀ, ਹੁਣ ਲੱਭਦੀ ਆ ਨਾ ਸਾਇੰਸ, ਠੀਕ ਹੈ ਨਾ? ਤੇ ਗੁਰੂ ਨਾਨਕ ਪਾਤਸ਼ਾਹ ਨੇ ਵੇਖੋ, ਮੈਂ ਬਾਅਦ ਚ ਕਰਦੇ ਗੱਲ, ਉਦੋਂ ਬਾਅਦ ਜੇ ਕਿਸੇ ਨੇ ਅਠਾਰਾਂ ਤੇ ਚੱਲ ਗਿਆ, ਉਹਨੇ ਬਾਰਾਂ ਹੋਰ ਵਿੱਚ ਰਲਾ ਲਏ, ਠੀਕ ਹੈ? ਉਹ ਗੁਰਬਾਣੀ 'ਚ ਲਿਖਿਆ, ਸਹਿਸ ਅਠਾਰਾਂ ਕਹਿਣ ਕਤੇਬਾ ਅਸਲੂ ਇੱਕ ਧਾਤ, ਲੇਖਾ ਹੋਏ ਤੇ ਲਿਖੀਏ, ਲੇਖੇ ਹੋਏ ਵਿਣਾਸ। ਤੇ ਗੁਰੂ ਪਾਤਸ਼ਾਹ ਨੇ ਕਿਹਾ ਨਹੀਂ, ਕਈ ਅਠਾਰਾਂ ਕਹਿੰਦੇ ਨੇ, ਉਹ ਉਹਨਾਂ ਦੀ ਸੁਰਤ ਅਠਾਰਾਂ ਤਾਈਂ ਗਈ, ਜਾਂਦਾ ਕੀ ਹੈ? ਸਾਡੀ ਅੰਦਰਲੀ ਦੇਹ। ਤੇ ਜਿਹੜੇ ਇਹ ਤੋਂ ਵੀ ਵੱਖਰੇ ਹੋ ਗਏ ਨੇ, ਉਹਨਾਂ ਦਾ ਜਾਂਦਾ ਹੈ ਆਤਮਾ। ਤੇ ਆਤਮਾ ਤਾਂ ਗੁਰਮੁਖ ਪਿਆਰੋ ਫੁਰਨੇ ਨਾਲ ਜਾਂਦੀ ਹੈ। ਹੁਣ ਮੈਂ ਜੇ ਤੁਹਾਨੂੰ ਕਹਾਂ ਵੀ ਮੈਂ ਪਹਿਲਾਂ ਇੱਥੇ ਇੱਥੇ ਜਦੋਂ ਜਾਗਦਾ ਸੀ ਵੀ ਮੈਂ ਲਥੂਨੀਆ ਜਾ ਜਾ ਕੇ, ਤੁਸੀਂ ਮੰਨੋਗੇ? ਤੁਸੀਂ ਮੰਨਣਾ ਹੀ ਨਹੀਂ, ਤੁਸੀਂ ਮਜ਼ਾਕ ਕਰਨਾ, ਕਿਉਂਕਿ ਤੁਹਾਨੂੰ ਉਸ ਚੀਜ਼ ਦਾ ਗਿਆਨ ਨਹੀਂ ਅੰਦਰਲੀ ਰੂਹ ਦਾ। ਜਿਹੜੀ ਅੰਦਰਲੀ ਦੇਹ ਹੈ, ਉਹਨੂੰ ਨਾ ਅੱਗ ਸਾੜੇ ਨਾ ਪਾਣੀ ਡੋਬੇ, ਠੀਕ ਹੈ ਨਾ? ਇਹ ਇਹ ਜਿਹੜਾ ਸੂਰਜ ਹੈ, ਇਸ ਇਸ ਇਹਦੇ ਵਾਸਤੇ ਸਰੀਰ ਨੂੰ ਉਹ ਸਾੜਦਾ ਸਕਦਾ, ਠੀਕ ਹੈ ਨਾ? ਅੱਜ ਸਵੇਰੇ ਇੱਕ ਗੁਰਮੁਖ ਥਲੀ ਸਾਹਿਬ ਲੈਣ ਡਏ ਇੰਟਰਵਿਊ, ਤੇ ਉਹ ਵੀ ਉਹ ਵੀ ਮਜ਼ਾਕ ਦੇ ਵਿੱਚ ਹੱਸ ਪਿਆ। ਉਹ ਬੰਦਾ ਤਾਂ ਵੈਸੇ ਬੜਾ ਚੰਗਾ ਹੈ, ਅਭਿਆਸੀ ਹੈ ਉਹ ਵੀ, ਪਰ ਮੈਨੂੰ ਇਹ ਠੀਕ ਨਹੀਂ ਲੱਗਿਆ ਵੀ ਉਹ ਵੀ ਕਹਿ ਰਿਹਾ ਵੀ ਇਹ ਦੇਹ ਤੋਂ ਉੱਤੇ ਸੜ ਜਾਓ, ਵੀ ਕੋਈ ਦੇਹ ਨਹੀਂ ਕਹਿ ਰਿਹਾ ਭਾਈ, ਅੰਦਰਲੇ ਨੇ ਜਾਣਾ। ਤੇ ਤੁਸੀਂ ਤਾਂ ਥੱਲੇ ਦੀ ਗੱਲ ਕਰ ਰਹੇ ਹੋ। ਇਹ ਤਾਂ ਜਿਹਦਾ ਇੱਕ ਦੇਵਲੋਕ ਹੈ, ਮੈਂ ਜਿਹੜਾ ਪਹਿਲਾਂ ਸ਼ਬਦ ਪੜ੍ਹਿਆ ਉਹ ਤਾਂ ਦੇਵਲੋਕ ਤੋਂ ਵੀ ਅੱਗੇ ਦਾ ਹੈ, ਤੇ ਉੱਥੇ ਹਰ ਕੀ ਕਥਾ ਚੱਲਦੀ ਹੈ, ਠੀਕ ਹੈ ਨਾ? ਤੇ ਜੇ ਹਰ ਕੀ ਕਥਾ ਇੱਥੇ ਮੈਂ ਵੇਖੇ ਕਈ ਸੈਕਟਰੀ ਸਾਹਿਬ ਗੁਰੂ ਘਰਾਂ ਵਿੱਚ ਕਹਿਣ ਡਏ ਹੁੰਦੇ ਆ, ਜੇ ਕਥਾ ਸੋਹਣੀ ਹੋ ਜਾਏ ਕਹਿੰਦੇ ਵੀ ਹਰ ਕੀ ਕਥਾ ਹੋਈ ਅੱਜ, ਤੇ ਆਪਾਂ ਨੂੰ ਭੇਤ ਨਹੀਂ, ਹਰ ਕੀ ਕਥਾ ਤਾਂ ਹੈ ਹੀ ਜਿੱਥੇ ਚੰਦ ਸੂਰਜ ਪੌਣ ਪਾਣੀ ਹੈ ਨਹੀਂ, ਉੱਥੇ ਚੱਲਦੀ ਜੇ। ਉਸ ਜੇ ਨੂੰ ਕਹਿੰਦੇ ਦੇਵਲੋਕ, ਠੀਕ ਹੈ ਨਾ? ਦੇਵ ਕਿਹਨੂੰ, ਇਹ ਦੇਵ ਦੇਵੀ ਦੇਵਤੇ ਜਿਹੜੇ ਆਪਾਂ ਬਣਾਏ ਤੇ ਉਹ ਨਹੀਂ। ਜਦੋਂ ਆਪਾਂ ਪਹਿਲਾਂ ਇਹ ਸਾਡਾ ਮਨ ਸੀ ਜਿਹੜਾ ਇਹ ਪਰਮਹੰਸ ਸੀ ਸਤਯੁਗ ਚ ਬਣਾਇਆ, ਜਦੋਂ ਆਉਂਦੇ ਆਉਂਦੇ ਇਹਨੂੰ ਮਾਨਸ ਕਹਿਣ ਲੱਗੇ ਤੇ ਕਲਯੁਗ ਚ ਬਣ ਗਿਆ ਪ੍ਰੇਤ, ਠੀਕ ਹੈ ਨਾ? ਕਲ ਮੈਂ ਪ੍ਰੇਤ ਜਿਨੀ ਰਾਮ ਨਹੀਂ ਪਛਾਤਾ, ਸਤਯੁਗ ਪਰਮਹੰਸ ਵਿਚਾਰੀ, ਦਵਾਪਰ ਤ੍ਰੇਤੇ ਮਾਨਸ ਵਰਤੇ ਵਿਰਲੇ ਹਉਮੈ ਮਾਰੀ, ਠੀਕ ਹੈ ਨਾ? ਤੇ ਉਹ ਜਦੋਂ ਹੁਣ ਬੰਦਾ ਸੋਈ ਜੋ ਵਕਤ ਵਿਚਾਰੇ, ਜਦੋਂ ਵਿਚਾਰਿਆ, ਮਹਾਰਾਜ ਦੇ ਬਚਨਾਂ ਤੇ ਚੱਲੇ, ਬਾਣੀ ਪੜ੍ਹੀ, ਉਹਦੇ ਨਾਲ ਕੁਛ ਨਿਖਰਿਆ, ਕੁਛ ਜਪ ਕੀਤਾ ਉਹਦੇ ਨਾਲ ਨਿਖਰਿਆ। ਬਾਹਲੇ ਜਪ ਨੂੰ ਹੀ ਨਹੀਂ ਮੰਨਣ ਡਏ, ਤੇ ਜਪ ਕੀਤੇ ਤੋਂ ਬਿਨਾਂ ਅੰਦਰੋਂ ਅੰਮ੍ਰਿਤ ਰਸ ਆਉਂਦਾ ਹੀ ਨਹੀਂ, ਠੀਕ ਹੈ ਨਾ? ਜਪ ਕੀਤੇ ਤੋਂ ਬਿਨਾਂ ਤੁਹਾਡੇ ਉਹ ਸ਼ਬਦ ਜਪੇ ਤੋਂ ਬਿਨਾਂ ਤੁਹਾਡੇ ਬੱਜਰ ਕਪਾਟ ਖੁੱਲਣੇ ਹੀ ਨਹੀਂ। ਬੱਜਰ ਕਪਾਟ ਜੜੇ ਜੜ ਜਾਣੇ ਗੁਰ ਸ਼ਬਦੀ ਖੁਲਾਏਂਦਾ, ਤੇ ਤੁਹਾਨੂੰ ਉਹਦੀ ਆਵਾਜ਼ ਨਿਰੰਕਾਰ ਦੀ ਜਿਹੜੀ ਤੇਰਾ ਮੁਖ ਸੁਹਾਵਾ ਜੀ ਉਹ ਸਹਿਜ ਧੁਨ ਬਾਣੀ, ਉਹ ਸੁਣਨੀ ਨਹੀਂ। ਇਹ ਜਪ ਕੀਤੇ ਨਾਲ ਹੀ ਹੋਣਾ। ਸਾਰੀ ਬਾਣੀ ਤੇ ਜਪ ਨੂੰ ਭਰੀ ਪਈ, ਪਰ ਆਪਾਂ ਜਪ ਦੇ ਅਰਥ ਪਤਾ ਨਹੀਂ ਕੀ ਕਰ ਪੈਂਦੇ ਆ, ਠੀਕ ਹੈ ਨਾ? ਤੇ ਹੁਣ ਜਿਹੜਾ ਅੰਮ੍ਰਿਤ ਆਉਂਦਾ, ਜਿਹਨੂੰ ਅੰਮ੍ਰਿਤ ਪੀਂਦਾ, ਉਹ ਦੱਸਦਾ ਤਾਂ ਆਪਾਂ ਨੂੰ ਮਖੌਲ ਕਰਦੇ ਵੀ ਇਹਦੇ ਮੈਨੂੰ ਇੱਕ ਵਾਰੀ ਇਹ ਕਹਿਣ ਡਿਆ ਤੇਰੇ ਅੰਦਰ ਨਲਕਾ ਲੱਗਾ। ਮੈਂ ਕਿਹਾ ਭਾਈ ਤੇਰੇ ਅੰਦਰ ਖੂਹ ਲੱਗਾ, ਅੰਤਰ ਖੂਟਾ ਅੰਮ੍ਰਿਤ ਭਰਿਆ ਸਬਦੇ ਕਾਢ ਪੀਏ ਪਨਹਾਰੀ, ਠੀਕ ਹੈ ਨਾ? ਹੁਣ ਉਹਨਾਂ ਨੇ ਅੱਠਾਂ ਧਰਤੀਆਂ ਤੇ ਜਾ ਕੇ ਲੱਭਿਆ, ਤੇ ਗਿਆ ਕੌਣ? ਅੰਦਰਲੀ ਆ ਨਹੀਂ, ਆਹ ਤੇ ਬੈੱਡ ਤੇ ਹੁੰਦਾ। ਇਹ ਬਹੁਤ ਸਾਰੇ ਜਿਹੜੇ ਅਭਿਆਸੀ ਨੇ ਉਹ ਤਾਂ ਜਾਣਦੇ ਨੇ, ਉਹਨਾਂ ਨੂੰ ਤਾਂ ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ, ਲੱਭਦੇ ਹੁੰਦੇ, ਖੁਸ਼ ਹੁੰਦੇ। ਤੇ ਜਿਹੜੇ ਉਹੋ ਜਿਹੇ ਜੀਵ ਬੈਠੇ ਨੇ ਉਹ ਤਾੜੀਆਂ ਮਾਰ ਮਾਰ ਹੱਸੀ ਜਾਂਦੇ ਨੇ। ਤੁਹਾਨੂੰ ਪਤਾ ਨਹੀਂ ਵੀ ਅਸੀਂ ਇਹਨਾਂ ਜੀਵਾਂ ਦੀ ਨਹੀਂ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਰੋਧਤਾ ਕਰ ਰਹੇ ਹਾਂ। ਇਹ ਗੁਰਬਾਣੀ 'ਚ ਸਾਰਾ ਕੁਝ ਦੱਸਿਆ ਹੋਇਆ, ਠੀਕ ਹੈ ਨਾ? ਫਿਰ ਅੱਗੇ ਅਠਾਰਾਂ ਦੱਸਤੀਆਂ। ਅੱਗੇ ਵੇਖੋ ਬਾਬਾ ਕਬੀਰ ਜੀ ਨੇ ਤੇਤੀ ਕਰੋੜ ਦੱਸਿਆ, ਉਹਨੂੰ ਤੇਤੀ ਕਰੋੜ ਤੇ ਜਣਾਇਆ ਮਾਲਕ ਨੇ।
ਇਹ ਖੇਲਖਾਨਾ ਹੈ। ਜਹ ਦੇਖਾਂ ਤੇ ਰਵ ਰਹੇ ਸ਼ਿਵ ਸ਼ਕਤੀ ਕਾ ਮੇਲ, ਤ੍ਰੈ ਗੁਣ ਬੱਧੀ ਦਿਉਰੀ ਜੋ ਜਗ ਆਇਆ ਸੋ ਖੇਲ। ਲੈ ਕਈਆਂ ਨੂੰ ਜਿਹਨੂੰ ਆਹ ਖੇਲ ਨਹੀਂ ਨਾ ਪਤਾ, ਉਹਨੂੰ ਹੀ ਨਹੀਂ ਪਤਾ ਲੱਗਦਾ ਬਾਣੀ ਦਾ ਜਿਹੜੀ ਗੱਲ ਕਰ ਰਿਹਾ ਨਾ ਸੂਖਮ ਦੀ ਸਾਰੇ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਠੀਕ ਹੈ ਨਾ? ਤੇ ਇਹ ਜਿਹੜਾ ਬਾਬਾ ਕਬੀਰ ਜੀ ਆ, ਤੇਤੀ ਕਰੋੜ ਥੋੜ੍ਹੀ ਨਹੀਂ ਹੁੰਦੀ। ਉਹ ਤੇਤੀ ਕਰੋੜ ਇੱਦਾਂ ਥੋੜ੍ਹਾ ਗਏ, ਇੱਧਰਲਾ ਇੱਕ ਸਾਲ ਤੇ ਉਧਰਲੇ ਪੰਜ ਮਿੰਟ, ਇੰਨਾ ਕੁ ਹਿਸਾਬ ਲਾ ਲਓ। ਖੇਲਖਾਨਾ ਹੁੰਦਾ, ਇਸ ਇੱਕ ਧਰਤੀ ਨੂੰ ਇੱਕ ਖੇਲਖਾਨਾ ਕਹਿੰਦੇ ਨੇ। ਤੇ ਬਾਬਾ ਜੀ ਕਬੀਰ ਜੀ ਕਹਿੰਦੇ ਨੇ ਤੇਤੀ ਕਰੋੜ। ਤੇ ਗੁਰੂ ਸਾਹਿਬਾਂ ਨੇ ਕਿਹਾ ਨਹੀਂ, ਕੋਟ ਬਰ ਕੋਟ ਕਰੋੜਾਂ ਹੀ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ, ਪ੍ਰਿਤ ਪਾਲੇ ਨਿਤ ਸਾਰ ਸੰਭਾਲੇ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਤੇ ਉਹਦੀ ਗੁਰਮੁਖ ਪਿਆਰਿਓ ਟਹਿਲ ਜਪ ਕੇ ਹੋਣੀ ਸੇਵਾ, ਉਹ ਸੂਖਮ ਹੈ। ਹਰ ਕੀ ਟਹਿਲ ਕਮਾਵਣੀ ਜਪੀਏ ਪ੍ਰਭ ਕਾ ਨਾਮ, ਜਪਿਆ ਕਰੋ ਵਾਹਿਗੁਰੂ ਵਾਹਿਗੁਰੂ। ਠੀਕ ਹੈ ਨਾ? ਇਹ ਸੇਵਾ ਹੈ ਉਹਦੀ ਮਾਲਕ ਦੀ। ਤੇ ਗੁਰਮੁਖ ਪਿਆਰਿਓ ਇਹ, ਇਹ ਕਈ ਵਾਰੀ ਕਹਿੰਦੇ ਨੇ ਵੀ ਉਹ ਬੋਲਾ ਹੈ। ਤੇ ਗੁਰਮੁਖ ਪਿਆਰਿਓ ਆਪਾਂ ਕਿਹੜੇ ਬੋਲੇ ਆ? ਆਪਾਂ ਵੀ ਕਹਿੰਦੇ ਹੀ ਆ ਮੁੰਡੇ ਨੂੰ ਵੀ ਕਹਿ ਡੈਡੀ ਫੇਰਾ ਲੈ ਕੇ ਦਊਂ, ਦੋ ਵਾਰ ਡੈਡੀ ਕਹਿ ਮੈਨੂੰ। ਜਦੋਂ ਵਾਰ-ਵਾਰ ਡੈਡੀ ਡੈਡੀ ਕਰਦਾ ਤੇ ਉਦੋਂ ਆਪਾਂ ਕਿਉਂ ਖੁਸ਼ ਹੁੰਦੇ ਹਾਂ? ਹੈਂ? ਤੇ ਜਾਂ ਉਹਨੂੰ ਇੱਕ ਵਾਰੀ ਮਾਂ ਨੇ ਦੱਸ ਹੀ ਦਿੱਤਾ ਹੁੰਦਾ ਡੈਡੀ, ਮੁੜ ਕੇ ਉਹਨੂੰ ਕਹਿਣ ਦੀ ਕੀ ਲੋੜ ਆ? ਨਾ ਉਹਨੂੰ ਕਹੋ ਵੀ ਮੁੜ ਕੇ ਨਹੀਂ ਤੂੰ ਕਹਿਣਾ ਸਾਰੀ ਉਮਰ ਮੈਨੂੰ ਡੈਡੀ। ਤੇ ਜਿਹੜਾ ਜਿਹਦਾ ਡੈਡੀ ਕੋਈ ਕਹਿਣ ਵਾਲਾ ਹੈ ਨਹੀਂ ਉਹਨੂੰ ਪੁੱਛੋ। ਠੀਕ ਹੈ ਨਾ? ਤੇ ਨਿਰੰਕਾਰ ਦੇ ਆਪਾਂ ਬੱਚੇ, ਉਹ ਵੀ ਚਾਹੁੰਦਾ ਮੈਨੂੰ ਕਹਿਣੇ ਡੈਡੀ, ਹਨਾ, ਉਹ ਵੀ ਖੁਸ਼ ਹੁੰਦਾ ਹੈ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਿਆ ਭਰਪੂਰੇ। ਠੀਕ ਹੈ ਨਾ? ਪਰ ਗੁਰੂ ਨਾਨਕ ਨੇ ਪਾਸ ਕਿਹਾ ਨਹੀਂ, ਉਹ ਖੁੱਲ੍ਹਾ ਛੱਡਤਾ ਵੀ ਪਤਾ ਹੀ ਨਹੀਂ, ਗਿਣਤੀ ਹੋ ਹੀ ਨਹੀਂ ਸਕੀ। ਲੇਖਾ ਹੋਏ ਤਾਂ ਲਿਖੀਏ, ਲੇਖੇ ਹੋਏ ਵਿਨਾਸ਼, ਕਿੰਨੀਆਂ ਹੀ ਨਹੀਂ। ਖੁੱਲ੍ਹਾ ਛੱਡਤਾ ਵੀ ਗਿਣਤੀ ਤੋਂ ਬਾਹਰ ਨੇ ਉਹ ਧਰਤੀਆਂ। ਠੀਕ ਹੈ ਨਾ? ਉਹ ਗੁਰੂ ਨਾਨਕ ਪਾਤਸ਼ਾਹ ਨੇ ਕਿਵੇਂ ਦੱਸਿਆ? ਉਹਨਾਂ ਜਾ ਕੇ ਦੱਸਿਆ ਨਾ। ਹੁਣ ਜੇ ਮੈਂ ਤੁਹਾਨੂੰ ਕਹਿ ਦੇਵਾਂ ਵੀ ਮਹਾਰਾਜ ਨੇ ਕਿਰਪਾ ਕਰਕੇ, ਮੈਂ ਦੱਸ ਦਿੰਦਾ ਨਾ ਵੀ ਮੇਰਾ ਜਿਹੜਾ ਮਿਲਾਪ ਨਹੀਂ ਗਾ, ਮੈਂ ਕੋਸ਼ਿਸ਼ ਕਰ ਰਿਹਾ, ਪਰ ਝਲਕੀਆਂ ਦਿਖਾ ਦਿੰਦਾ, ਬਹੁਤ ਝਲਕੀਆਂ ਦਿਖਾ ਦਿੰਦਾ। ਤੇ ਜੇ ਮੈਂ ਤੁਹਾਨੂੰ ਹੁਣ ਕਹਾਂ ਵੀ ਮੈਨੂੰ ਗੁਰੂ ਨਾਨਕ ਪਾਤਸ਼ਾਹ ਜਿਹੜੇ ਆ ਵੀ ਮੈਨੂੰ ਚਾਰ ਪੰਜ ਘੰਟੇ ਮੈਂ ਉਹਨਾਂ ਨਾਲ ਰਿਹਾ, ਮੈਨੂੰ ਘੁਮਾਇਆ ਉਹਨਾਂ ਨੇ ਬਹੁਤ, ਤੇ ਜਾਣ ਲੱਗੇ ਕਹਿੰਦੇ ਚੰਗਾ ਫਿਰ ਅਸੀਂ ਹਜ਼ੂਰ ਸਾਹਿਬ ਚੱਲਦੇ ਹਾਂ। ਤੇ ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਹਜ਼ੂਰ ਸਾਹਿਬ ਕਿਹਨੂੰ ਕਹਿੰਦੇ ਸੀ, ਹਾਜ਼ਰਾਂ ਹਜ਼ੂਰ ਨੂੰ।
ਉਹਦੇ ਵਿੱਚ ਸਮਾ ਗਿਆ ਉਹ। ਠੀਕ ਹੈ ਨਾ? ਜਿਹਨੂੰ ਤੁਸੀਂ ਯਾਦ ਕਰਦੇ ਹੋ, ਤੁਹਾਡੇ ਕੋਲ ਆਉਂਦਾ ਹੈ। ਠੀਕ ਹੈ? ਤੇ ਹੁਣ ਜੇ ਨਹੀਂ ਮੰਨਣਾ ਤਾਂ ਉਹਨਾਂ ਨੂੰ ਮਨਾਉਣ ਵਾਲਾ ਤਾਂ ਕੋਈ ਹੈ ਹੀ ਨਹੀਂ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਭਾਈ ਜੀ, ਮਗਰੋਂ ਜੋ ਪਛਤਾਉਣਾ ਹੈ, ਪਰ ਉਹ ਡੰਡ ਜਮ ਸਿਰ ਉੱਪਰ ਫਿਰ ਸੋਵਤ ਤੇ ਜਾਗਿਓ, ਤੇ ਪਹਿਲਾਂ ਜਾਗ ਜਾਈਏ। ਤੇ ਆਪਾਂ ਹਰ ਕੀ ਕਥਾ ਦੀ ਗੱਲ ਕਰ ਰਹੇ ਸੀ ਵੀ ਉਹ ਦੇਵ ਦੇਵ ਸਥਾਨੇ ਕਿਆ ਨਿਸ਼ਾਨੀ, ਵੀ ਦੇਵ ਸਥਾਨ ਦੀ ਕੀ ਨਿਸ਼ਾਨੀ ਹੈ? ਅੱਗੇ ਜਵਾਬ ਦਿੱਤਾ, ਤੈ ਬਾਜੇ ਸ਼ਬਦ ਅਨਾਹਿਦ ਬਾਣੀ। ਤੇ ਜਗ੍ਹਾ ਦੀ ਨਿਸ਼ਾਨੀ ਦੱਸੀ, ਤੈ ਚੰਦ ਨਾ ਸੂਰਜ ਨਾ ਪੌਣ ਨਾ ਪਾਣੀ, ਇਹ ਟੱਪ ਕੇ ਹੀ ਹੈ ਸਾਰਾ ਕੁਝ। ਨਾ ਉੱਥੇ ਚੰਦ ਨਾ ਸੂਰਜ ਨਾ ਪੌਣ ਨਾ ਪਾਣੀ। ਤੇ ਅਨਹਦ ਬਾਣੀ ਨੂੰ ਕਹਿੰਦੇ ਨੇ ਹਰ ਕੀ ਕਥਾ। ਹਰ ਕੀ ਕਥਾ ਅਨਾਹਦ ਬਾਣੀ, ਹੰਸ ਹੋਏ ਹੀਰਾ ਲੈ ਪਛਾਣੀ। ਠੀਕ ਹੈ ਨਾ? ਤੇ ਅਗਲੀ ਵੀਡੀਓ ਗੁਰਮੁਖ ਪਿਆਰਿਓ ਆਪਾਂ ਪਾਵਾਂਗੇ ਸ਼ਾਇਦ ਕੱਲ੍ਹ ਨੂੰ। ਤੇ ਅੱਜ ਇੱਕ ਮੈਂ ਵੀਡੀਓ ਹੋਰ ਬਣਾਉਣੀ ਹੈ, ਤੇ ਜੇ ਮੇਰੇ ਵੀਰ ਭਾਈ ਜੀ ਸ਼ੇਅਰ ਕਰ ਦਿਆ ਕਰੋ, ਠੀਕ ਹੈ ਨਾ, ਤੇ ਕਿਸੇ ਤਾਈਂ ਪਹੁੰਚ ਜਾਏ, ਕਿਉਂਕਿ ਆਪਣਾ ਪੌਣੇ ਦਾ ਪਰ ਦੋ ਢਾਈ ਤਿੰਨ ਸੌ ਵੀ ਹੁੰਦਾ। ਤੇ ਜੇ ਤੁਸੀਂ ਤਿੰਨ ਸੌ ਜਾਣਾ ਇੱਕ ਇੱਕ ਦੋ ਦੋ ਜਾਣਿਆਂ ਨੂੰ ਸ਼ੇਅਰ ਕਰੋ ਤੇ ਕਿੰਨਾ ਬਣ ਜਾਂਦਾ, ਫਿਰ ਅਗਲਾ ਗਾਂਹ ਸ਼ੇਅਰ ਕਰਦਾ। ਠੀਕ ਹੈ ਨਾ? ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਇੱਥੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।